ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਵੀਡੀਓ ਆਪਾਂ 4 ਸਤੰਬਰ ਨੂੰ ਜਿਹੜੀ ਦੋਸਤੋ ਵੀਡੀਓ ਬਣਾ ਰਹੇ ਹਾਂ ਤੇ ਵੀਰ ਦੇ ਜਿਹੜੇ ਪਸ਼ੂ ਆ ਦੋਸਤੋ, ਘਰ ਵਾਲੇ ਐਨੀਮਲ ਨੇ, ਤੁਹਾਨੂੰ ਦਿਖਾਉਣੇ ਆ। ਇੱਕ ਇਸੇ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਮਾਲੀ ਦਿਖਾਉਣਾ ਆਪਾਂ, ਬਿਲਕੁਲ ਮੋਹਰਾ ਦਾ ਮਾਲੀ ਹੋਵੇਗਾ। ਇੱਕ ਦੋਸਤੋ ਝੋਟੀ ਦਿਖਾਵਾਂਗੇ ਤਾਜੀ, ਅੱਗੇ ਦੋਸਤੋ ਸੂਣ ਵਾਲੀ ਆ, ਕਿੰਨੇ ਦਿਨ ਲੈ ਕੇ ਜਾਂਦੀ ਆ, ਪੂਰੀ ਡਿਟੇਲ ਦੋਸਤੋ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਮਿਲੇਗੀ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਵੀਡੀਓ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ। ਏਰੀਆ ਜਿਹੜਾ ਹੈਗਾ ਦੋਸਤੋ ਪਿੰਡ ਮਾੜੀ ਉਦੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਵੀਰਿਓ। ਤੇ ਭਿੱਖੀਵਿੰਡ ਤੋਂ ਦੋਸਤੋ ਇਸ ਪਿੰਡ ਦੀ ਦੂਰੀ ਜਿਹੜੀ ਹੈਗੀ ਆ 7 ਤੋਂ 8 ਕਿਲੋਮੀਟਰ ਦੀ ਤਕਰੀਬਨ ਹੈਗੀ ਆ। ਬਾਕੀ ਵਧੇਰੇ ਜਿਹੜੀ ਜਾਣਕਾਰੀ ਹੈਗੀ ਆਪਾਂ ਵੀਰ ਦੇ ਕੋਲੋਂ ਲਵਾਂਗੇ, ਇਨਫੋਰਮੇਸ਼ਨ ਪੂਰੀ ਆਪਾਂ ਵੀਰ ਦੇ ਕੋਲੋਂ ਲੈਂਦੇ ਆ। ਬਿਲਕੁਲ ਜਿਹੜੇ ਸੰਪਰਕ ਨੰਬਰ ਹੋਣਗੇ ਵੀਰ ਦੇ ਵੀਡੀਓ ਦੇ ਨੀਚੇ ਵਾਲੇ ਪਾਸੇ ਤੇ ਦੋਸਤੋ ਵੀਡੀਓ ਦੇ ਵਿੱਚ ਜਿਹੜੇ ਨੰਬਰ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਪਸ਼ੂ ਖਰੀਦ ਸਕਦੇ ਹੋ। ਚੰਗੀ ਮੱਝ ਹੋਵੇਗੀ ਦੋਸਤੋ। ਬਾਕੀ ਆਪਾਂ ਜਿਹੜੀ ਰਿਕਾਰਡ ਕੀ ਰਿਹਾ ਹੈਗਾ ਪਿਛਲੇ ਸੂਬੇ ਦੇ ਵਿੱਚ, ਉਹ ਆਪਾਂ ਵੀਰ ਦੇ ਕੋਲੋਂ ਜਾਣਕਾਰੀ ਵਧੇਰੇ ਲਵਾਂਗੇ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਤੇ ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਦੱਸੀਏ।
ਨਾਮ ਗੁਰਚੇਤ ਸਿੰਘ।
ਗੁਰਚੇਤ ਵੀਰੇ, ਆਪਣੇ ਮਾੜੀ ਉਦੋਕੇ ਦੇ ਨਾਲ ਹੋਰ ਪਿੰਡ ਕਿਹੜੇ ਕਿਹੜੇ ਲੱਗਦੇ ਆ?
ਮਾੜੀ ਕੰਬੋਗੇ, ਚੇਲਾ ਦਰਾਜਕਾ ਤੇ ਚੇਲਾ ਗੇਟ ਤੋਂ ਆਪਣੀ ਜਿਹੜੀ ਸੜਕ ਇੱਧਰੋਂ ਇਹਦੇ ਮਾੜੀ ਮੇਘੇ ਥਾਣੀ ਦੋ ਰੋਡ ਪੈਂਦੇ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਕਿ ਜੇਕਰ ਆਪਾਂ ਭਿੱਖੀਵਿੰਡ ਤੋਂ ਖਾਲੜਾ ਰੋਡ ਪੈਂਦੇ ਫਿਰ ਵੀ ਆ ਸਕਦੇ ਆ, ਜੇ ਆਪਾਂ ਭਿੱਖੀਵਿੰਡ ਤੋਂ ਖੇਮਕਰਨ ਰੋਡ ਪੈਂਦੇ ਆ ਤੇ ਚੁੰਗਾ ਥਾਣੀ ਵੀ ਆ ਸਕਦੇ, ਚੁੰਗ ਥਾਣੀ,
ਫੇਰ ਵੀ ਆ ਸਕਦੇ ਹਾਂ ਜੀ। ਨਾ ਤਾਂ ਦੀ ਵੀ ਆ ਸਕਦੇ, ਚੇਲੇ ਗੇਟ ਥਾਣੀ ਵੀ ਆ ਸਕਦੇ ਆਪਾਂ।
ਚੇਲੇ ਗੇਟ ਥਾਣੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਤੇ ਗੁਰਚੇਤ ਵੀਰੇ, ਮੈਂ ਜਿੱਦਾਂ ਜ਼ਿਕਰ ਕਰ ਦਿੱਤਾ ਸੀ, ਪਸ਼ੂ ਆਪਣੇ ਘਰ ਦੇ ਆ।
ਘਰ ਦੇ ਕਰਦੇ ਹਾਂ ਜੀ।
ਠੀਕ ਹੈ ਜੀ। ਤੇ ਜੇਕਰ ਵੀਰੇ ਆਪਾਂ ਇਸ ਪਹਿਲੇ ਨੰਬਰ ਤੇ ਝੋਟੀ ਦੀ ਗੱਲ ਕਰੀਏ ਵੀਰੇ, ਪਾਈਏ ਚਾਨਣਾ ਦਈਏ, ਇਨਫੋਰਮੇਸ਼ਨ ਆਪਣੇ ਵੀਰਾਂ ਨਾਲ ਕਰੀਏ ਸਾਂਝੀ ਵੀ ਇਹ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ
ਇਹ ਵੀਰ ਜੀ ਦੂਜੇ ਸੂਆ ਸੂਣ ਜਾ ਰਹੀ ਆ।
ਜੀ।
ਠੀਕ ਹੈ ਜੀ। ਤੇ ਕੋਈ ਦਿਨ 8 12 ਤਰੀਕ ਨੂੰ ਇਹ ਦਿਨ ਪੂਰੇ ਹੁੰਦੇ।
ਠੀਕ ਹੈ ਜੀ,
ਠੀਕ ਹੈ ਜੀ। ਤੇ ਦੁੱਧ ਇਹਨੇ ਪਿਛਲੇ ਸੂਏ 14 ਤੋਂ 15 ਦੇ ਵਿਚਕਾਰ ਦਿੱਤਾ।
ਠੀਕ ਹੈ ਜੀ।
ਹਾਂਜੀ।
ਮਤਲਬ ਕਿ 13 ਤੋਂ 15 ਦੇ ਵਿਚਕਾਰ ਦੁੱਧ ਇਹਨੇ ਪਾਇਆ ਹੈ, 14 ਤੇ 15 ਦੇ ਵਿਚਕਾਰ।
14 ਤੋਂ 15 ਦੇ ਵਿਚਕਾਰ ਪਾਇਆ। ਹਾਂਜੀ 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 ਹਾਂਜੀ।
ਠੀਕ ਹੈ। ਤੇ ਬਾਕੀ ਵੀਰ ਥਣ ਹਵਾਨੇ ਦੀ ਜਿੱਦਾਂ ਸਾਫ਼ ਲੱਗਦੀ ਆ, ਕਿਉਂਕਿ ਪੱਧਰ ਲੇਵਾ ਹੈਗਾ।
ਮੈਂ ਨਾ ਹਾਂਜੀ ਹਾਂਜੀ। ਪੱਧਰ ਪੱਧਰ ਲੇਵਾ ਹਾਂਜੀ। ਅਜੇ ਤੇ
ਕਿਸਾਨ ਵੀਰੋ, ਮੈਂ ਤੁਹਾਨੂੰ ਪੂਰਾ ਪ੍ਰੋਪਰ ਤੋਰ ਕੇ ਵੀ ਦਿਖਾਊਂਗਾ। ਤੇ ਤਕਰੀਬਨ ਚੁਆਈ ਦੀ ਵੀਰ ਜੀ ਕਿੱਦਾਂ ਰਹੀ ਹੈਗੀ ਪਹਿਲੇ ਸੂਬੇ ਦੇ ਵਿੱਚ?
ਚਵਾਈ ਇਹਦੀ ਮੰਨ ਲਓ ਕਿ ਜਦੋਂ ਪਹਿਲੇ ਸੂਏ ਸੀ ਨਾ, 10 ਜਾਂ 10 ਤੋਂ 11 ਲੀਟਰ ਬੋਲਾ ਇਹਨੇ ਕੱਢਿਆ ਪਹਿਲਾਂ ਸਟਾਰਟਿੰਗ।
ਜੀ ਜੀ ਜੀ।
ਠੀਕ ਹੈ ਜੀ। ਫਿਰ ਚੋਣ ਇਹ ਪੋਲੀ ਆ, ਕੋਈ ਚੋਲੇ ਇਹਨੂੰ ਜਿਹੜਾ ਮਰਜ਼ੀ, ਇਹਨੂੰ ਕੋਈ ਨਹੀਂ ਟੈਨਸ਼ਨ ਕਿ ਮੰਨ ਲਓ ਕਿ ਕੋਈ ਜੂੜ ਕੁਛ ਨਹੀਂ ਪਾਉਣਾ ਆਪਾਂ, ਐਦਾਂ ਚੋਣੀ ਮਿੱਠੀ ਆ।
ਠੀਕ ਆ, ਠੀਕ ਆ। ਕਿਸੇ ਤਰ੍ਹਾਂ ਦਾ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਜੂੜ ਪਾਉਣ ਦੀ ਲੋੜ ਨਹੀਂ, ਠੰਡੀ ਧੀਰੀ ਆ।
ਹਾਂਜੀ। ਨਾ ਨਾ, ਕੋਈ ਇਹਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਹਾਂਜੀ। ਠੰਡੀ ਧੀਰੀ ਹਾਂਜੀ। ਫਿਰ ਮੂੰਹ ਵਗੈਰਾ ਜਿਸ ਤਰ੍ਹਾਂ ਮਰਜ਼ੀ ਦਾ, ਕੁਛ ਨਹੀਂ ਇਹਨੇ ਕਹਿਣਾ ਅਗਲੇ ਬੰਨੇ, ਕੋਈ ਇਹਨੂੰ ਡਰਦੀ ਨਹੀਂ ਕਿਸੇ ਤੋਂ, ਕੋਈ ਚੱਕਰ ਨਹੀਂ ਹੈਗਾ।
ਠੀਕ ਆ, ਠੀਕ ਆ। ਜਿਹੜੀ ਫੇਸ ਕੁਆਲਿਟੀ ਆ ਕਿਸਾਨ ਵੀਰੋ ਵੇਖੋਗੇ ਤਾਂ ਬਹੁਤ ਖੂਬਸੂਰਤ ਫੇਸ ਕੁਆਲਿਟੀ ਆ, ਬਰੀਕ ਚਮੜੀ ਆ ਦੋਸਤੋ, ਇੱਕ ਗੰਢੇ ਦੀ ਆਪਾਂ ਛਿਲਕ ਵਰਗੀ ਕਹਿ ਲਈਏ ਨਾ ਵੀ ਉਸ ਤਰ੍ਹਾਂ ਦੀ ਚਮੜੀ ਆ।
ਹਾਂਜੀ, ਮਿੱਠੀ।
ਸਕਿਨ ਦੀ ਬਹੁਤ ਸੋਹਣੀ ਆ, ਕਿਉਂਕਿ ਪਸ਼ੂ ਜਿਹੜਾ ਦੋਸਤੋ ਬਰੀਕ ਚੰਮ ਦੇ ਵਿੱਚ ਹੁੰਦਾ, ਬਰੀਕ ਸਕਿਨ ਦੇ ਵਿੱਚ ਹੁੰਦਾ ਪਸ਼ੂ, ਦੁੱਧ ਵੀ ਜਿਹੜਾ ਉਹੀ ਕਰਦਾ ਹੈਗਾ।
ਥਣ ਹਵਾਨਾ ਜਿਹੜਾ ਹੈਗਾ ਦੋਸਤੋ, ਕੁਆਲਿਟੀ ਜਿਹੜੀ ਬਹੁਤ ਖੂਬਸੂਰਤ ਆ। ਮੁੱਠੀ ਵਾਲਾ ਜਿਹੜਾ ਥਣ ਆ ਦੋਸਤੋ, ਅੱਡਰ ਦੀ ਕੁਆਲਿਟੀ ਵੇਖੋਗੇ ਤਾਂ ਬਿਲਕੁਲ ਜਿਹੜਾ ਪੱਧਰ ਲੇਵਾ ਤੁਹਾਨੂੰ ਨਜ਼ਰ ਆਵੇਗਾ। ਤੇ ਜਿਹੜਾ ਸਮਾਂ ਵੀਰ ਗੁਰਚੇਤ ਕਿੰਨੇ ਕੁ ਦਿਨ ਦੱਸਿਆ ਸੀ ਸਹੀ ਲੈ ਜੂ ਹਜੇ?
12 ਤਰੀਕ ਨੂੰ ਇਹ ਦਿਨ ਪੂਰੇ ਹੁੰਦੇ ਜੀ।
12 ਤਰੀਕ ਜਿਹੜੀ 12 ਸਤੰਬਰ ਨੂੰ ਹਨਾ ਜੀ, 12 ਸਤੰਬਰ ਨੂੰ ਦੋਸਤੋ ਜਿਹੜੇ ਦਿਨ ਪੂਰੇ ਆ।
ਹਾਂਜੀ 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 ਹਾਂਜੀ। ਕੋਈ 4 ਤਰੀਕ ਹੈ, ਜਾਣੀ ਕਿ 10 ਕੁ ਦਿਨ ਬਾਕੀ ਹੈ।
ਠੀਕ ਆ।
ਹਾਂਜੀ।
ਆਹ ਵੇਖੋ ਜੀ, ਅੱਡਰ ਦੀ ਕੁਆਲਿਟੀ ਵੇਖੋ ਦੋਸਤੋ, ਬਹੁਤ ਖੂਬਸੂਰਤ ਆ। ਆ ਜਿੰਨੀ ਕੁ ਗਾੜ ਤੁਹਾਨੂੰ ਨਜ਼ਰ ਆ ਰਹੀ ਹੈ ਦੋਸਤੋ, ਤੇ ਬਿਲਕੁਲ ਬੈਕ ਰਾਉਂਡ ਵੀ ਜਿਹੜੀ ਹੈਗੀ ਆ, ਬੈਕ ਸਾਈਡ ਵੀ ਤੁਹਾਨੂੰ ਬਿਲਕੁਲ ਓਨੀ ਨਜ਼ਰ ਆ ਰਹੀ ਹੋਵੇਗੀ।
ਮਾਰ।
ਤੇ ਵੀਰ ਗੁਰਚੇਤ ਨੂੰ ਖੋਲ ਕੇ ਬਾਹਰ ਕੱਢ ਕੇ ਵਿਖਾਈਏ ਵੀਰਾਂ ਨੂੰ।
ਠੀਕ ਹੈ ਜੀ।
ਆਹ ਲਓ ਜੀ, ਪਿੱਠ ਪੁੜੇ ਦੀ ਦੋਸਤੋ ਵਧੀਆ ਹੈਗੀ ਆ। ਹਾਈਟ ਤਕਰੀਬਨ ਦੋਸਤੋ ਬਹੁਤ ਵਧੀਆ ਹੈਗੀ ਆ। ਨਾਰਮਲੀ ਜਿਹੜੀਆਂ ਮੱਝਾਂ ਦੋਸਤੋ ਕੱਦ ਚੰਗੇ ਕੱਦ ਦੇ ਵਿੱਚ ਆਉਂਦੀਆਂ ਨੇ, ਉਸ ਤਰ੍ਹਾਂ ਦੀ ਜਿਹੜੀ ਹਾਈਟ ਇਸ ਝੋਟੀ ਦੀ ਹੈਗੀ ਆ। ਆਹ ਲਓ ਜੀ, ਅੱਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਜ਼ਰੂਰ ਚੈੱਕ ਕਰੋ। ਆਹ ਲਓ ਜੀ, ਵਧੀਆ ਚੰਗਾ ਬਾਡੀ ਸਟਰਕਚਰ ਆ ਦੋਸਤੋ, ਤੇ ਬਿਲਕੁਲ ਬਰੀਕ ਚਮੜੀ ਆ। ਬਾਕੀ ਦੁੱਧ ਜਿਹੜਾ ਤਕਰੀਬਨ ਬਹੁਤ ਸੋਹਣਾ ਪਾਊਗੀ। ਤਕਰੀਬਨ ਜਿਹੜੀ ਹਵਾਨੇ ਦੀ ਜਿਹੜੀ ਬਣਾਵਟ ਆ ਉਹ ਵਧੀਆ ਹੈਗੀ ਆ। ਵੇਖੋ। ਓਕੇ ਗੁਰਜੀਤ ਵੀਰੇ, ਜਿਹੜੇ ਮੁੱਲ ਕਰਦੇ ਆ, ਡਿਮਾਂਡ ਕੀ ਕਰਦੇ ਆ?
ਮੁੱਲ ਇਹਦਾ ਆਪਾਂ ਜੀ 85,000 ਰੁਪਇਆ ਕਰਦੇ ਹਾਂ।
ਠੀਕ ਆ ਜੀ,
ਬਾਕੀ ਮਾਨਤਾਨ ਜ਼ਰੂਰ ਕਰਾਂਗੇ ਜਿਹੜਾ ਵੀ ਆਊਗਾ ਸੱਜਣ ਵੀਰ।
ਠੀਕ ਆ ਜੀ।
ਹਾਂਜੀ, ਮਾਨਤਾਨ ਜ਼ਰੂਰ ਹੋਏਗਾ।
ਬਾਕੀ ਹੋ ਜਾਏਗਾ ਮਾਨਤਾਨ, ਹੈ ਨਾ? ਠੀਕ ਆ। ਜੇ ਕੋਈ ਆਪਣਾ ਭੈਣ ਭਰਾ ਆਉਂਦਾ, ਆਪਣੇ ਥਰੂ ਆਉਂਦਾ, ਚੈਨਲ ਰਾਹੀਂ ਆਉਂਦਾ, ਤੇ ਮਾਨਤਾਨ ਜਿੰਨਾ ਵੀ ਹੋ ਜਾਏ ਜ਼ਰੂਰ ਕਰਿਓ।
ਹਾਂਜੀ, ਜ਼ਰੂਰ ਕਰਾਂਗੇ, ਜ਼ਰੂਰ।
ਠੀਕ ਆ। ਬਾਕੀ ਕਿਸਾਨ ਵੀਰੋ, ਇੱਕ ਗੱਲ ਹੋਰ ਤੁਸੀਂ ਨੋਟ ਕਰ ਲਿਓ ਵੀਰ ਦੇ ਘਰੇ ਆ ਕੇ, ਕਿਉਂਕਿ ਵੀਰ ਦੇ ਘਰ ਦੇ ਪਸ਼ੂ ਨੇ, ਤਸੱਲੀ ਤੁਸੀਂ ਟਿੱਪ ਕੇ ਤਸੱਲੀ ਕਰ ਸਕਦੇ ਹੋ। ਚਾਰੇ ਥਣਾਂ ਦੀ ਚੈੱਕ ਪਾਸ ਕਰਨ ਤੋਂ ਬਾਅਦ ਤੁਸੀਂ ਸੌਦਾ ਕਰ ਸਕਦੇ ਹੋ ਵੀਰ ਦੇ ਨਾਲ। ਮਾਨਤਾਨ ਦੀ ਗੱਲ ਰਹੀ ਦੋਸਤੋ, ਮਾਨਤਾਨ ਜਦੋਂ ਤੁਸੀਂ ਸੌਦਾ ਕਰਨ ਲੱਗੇ ਦੋਸਤੋ, ਜਿੰਨਾ ਹੋਣਾ ਹੋਇਆ, ਜਿੰਨੀ ਗੁੰਜਾਇਸ਼ ਵੀਰ ਕੱਢ ਸਕਦਾ ਹੋਇਆ, ਉਹ ਜ਼ਰੂਰ ਕੱਢ ਦੇਵੇਗਾ। ਸੋ ਬਹੁਤ ਚੰਗੀ ਕੁਆਲਿਟੀ ਦੀ ਦੋਸਤੋ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾਈ ਆ। ਦੂਜੇ ਨੰਬਰ ਤੇ ਦੋਸਤੋ ਇੱਕ ਵੀਰ ਉਹਨਾਂ ਦੇ ਕੋਲ ਮਾਲੀ ਵੀ ਸੇਲ ਵਾਸਤੇ ਹੈਗਾ, ਮੋਹਰਾ ਦੇ ਵਿੱਚ ਮਾਲੀ ਆ। ਤਕਰੀਬਨ ਗੁਰਚੇਤ ਵੀਰੇ ਕਿੰਨੀ ਉਮਰ ਹੋ ਗਈ ਇਸ ਮਾਲੀ ਦੀ?
ਇਹਦੀ 3.5 ਸਾਲ ਦੇ ਲਾਗ ਉਮਰ ਹੋ ਗਈ।
3.5 ਸਾਲ, 3 ਤੋਂ 3.5 ਸਾਲ ਦੀ ਏਜ ਹੈ।
ਹਾਂਜੀ ਹਾਂਜੀ, 3.5 ਸਾਲ ਦੀ। ਹਾਂਜੀ ਹਾਂਜੀ।
ਠੀਕ ਆ। ਕਿਸਾਨ ਵੀਰੋ, ਚੰਗਾ ਪਿੱਠ ਪੁੜਾ ਹੈਗਾ, ਉਚਾਈ ਬਹੁਤ ਆ, ਜਿਹੜੇ ਮਾਲੀ ਦੀ ਬੇਲ ਬਹੁਤ ਹੈਗੀ ਆ। ਬੇਲ ਪੱਟੇ ਦਾ ਵੇਖੋਗੇ ਤੇ ਪਿੱਠ ਪੁੜਾ ਵੇਖੋਗੇ ਤੇ ਬਹੁਤ ਖੂਬਸੂਰਤ ਆ। ਆਹ ਵੇਖੋ ਇੱਕਦਮ ਜਿਹੜਾ ਦੋਸਤੋ ਹਰਿਆਣੇ ਦੇ ਵਿੱਚ ਆਪਾਂ ਮੋਹਰਾ ਦੇ ਮਾਲੀ ਅਕਸਰ ਮੇਲਿਆਂ ਦੇ ਵਿੱਚ ਦੇਖਦੇ ਹਾਂ, ਤਕਰੀਬਨ ਉਦਾਂ ਦੀ ਦਿੱਖ ਹੈਗੀ। ਟੈਸਟੀਕਲ ਜਿਹੜੇ ਆ ਤੁਸੀਂ ਤਕਰੀਬਨ ਜ਼ਰੂਰ ਨਿਗਾਹ ਮਾਰ ਲਿਓ, ਬਿਲਕੁਲ ਪੱਧਰ ਤੇ ਜਿਹੜੇ ਸਟੇਟ ਟੈਸਟੀਕਲ ਹੈਗੇ ਆ ਉਹ ਤੁਸੀਂ ਜ਼ਰੂਰ ਦੇਖ ਲਵੋ। ਆਹ ਵੇਖੋ, ਰਾਉਂਡ ਸ਼ੇਪ ਜਾਂ ਕਿਸੇ ਪਾਸੇ ਘੁੰਮਿਆ ਟੈਸਟੀਕਲ ਨਹੀਂ ਤੁਹਾਨੂੰ ਨਜ਼ਰ ਆਵੇਗਾ। ਜਦੋਂ ਤੁਸੀਂ ਆਪ ਹੀ ਮੌਕੇ ਘਰ ਤੇ ਘਰੇ ਪਹੁੰਚੇ ਤਾਂ ਬਿਲਕੁਲ ਸਟ੍ਰੇਟ ਜਿਹੜੇ ਟੈਸਟੀਕਲ ਆ ਦੋਸਤੋ, ਖੂਬਸੂਰਤ ਆ। ਪੂਛ ਜਿਹੜੀ ਆ ਦੋਸਤੋ 2 ਤੋਂ 4 ਇੰਚ ਜਿਹੜੀ ਪਿੱਛੇ ਵਾਈਟ ਮਿਲੇਗੀ, ਮੋਹਰਾ ਦੇ ਵਿੱਚ ਜਿਹੜੀ ਦੋਸਤੋ ਪਾਸ ਹੁੰਦੀ ਆ। ਤਕਰੀਬਨ ਜਿਹੜੀ ਫੇਸ ਕੁਆਲਿਟੀ ਆ, ਮੂੰਹ ਮੱਥਾ, ਸਿੰਗਾਂ ਦੀ ਬਣਤਰ ਆ, ਉਹ ਜ਼ਰੂਰ ਤੁਸੀਂ ਦੇਖ ਲਵੋ। ਆਹ ਵੇਖੋ, ਰਾਉਂਡ ਸ਼ੇਪ ਦੇ ਵਿੱਚ ਦੋਸਤੋ ਦੋਨੋਂ ਸਿੰਗ ਹੈਗੇ ਆ ਤੇ ਮਾਲੀ ਬਹੁਤ ਪਲਿਆ, ਚੰਗੀ ਸਾਂਭ ਸੰਭਾਲ ਦੇ ਵਿੱਚ ਹੈਗਾ। ਉਮਰ ਤਕਰੀਬਨ 3 ਤੋਂ 3.5 ਸਾਲ ਵੀਰ ਉਹਨਾਂ ਨੇ ਦੱਸੀ ਆ। ਅੱਛਾ ਵੀਰ ਜੀ, ਆਇਓ ਜੀ ਮਾੜਾ ਜਿਹਾ ਅੱਗੇ। ਤੇ ਗੁਰਚੇਤ ਵੀਰੇ, ਅੱਗੇ ਮੱਝਾਂ ਕ੍ਰੋਸ ਕਰਦਾ ਹੈਗਾ?
ਹਾਂਜੀ ਹਾਂਜੀ।
ਤੇ ਕਿੰਨੀਆਂ ਕੁ ਮੱਝਾਂ ਬਣੀਆਂ ਹੈਗੀਆਂ ਆਪਣੇ ਆਂਢ ਗੁਆਂਢ ਜਾਂ ਪਿੰਡ ਦੇ ਵਿੱਚ ਬਣੇ ਹੈਗੇ ਪਸ਼ੂ ਇਸ ਤੋਂ?
ਹਾਂਜੀ ਜੀ, ਬਹੁਤ ਜ਼ਿਆਦਾ ਜਿਹੜੀਆਂ ਮੱਝ।
ਇਹਦੀ ਮਾਂ ਦਾ ਰਿਕਾਰਡ ਕਿੰਨਾ ਸੀ ਵੀਰ ਜੀ?
ਉਹਦਾ ਵੀ 17 ਲੀਟਰ ਦਾ, 17 ਦਾ ਲਾਗੇ ਬੰਨੇ।
17 ਕਿਲੋ ਸੀ। ਘਰ ਦੀ ਮਾਂ ਸੀ ਇਹਦੀ ਆਪਣੇ, ਹਨਾ?
ਹਾਂਜੀ ਹਾਂਜੀ, ਘਰ ਦੀ, ਘਰ ਦੀ, ਹਾਂਜੀ। ਹਾਂਜੀ ਹਾਂਜੀ।
ਤੇ ਮਾਂ ਬਿਲਕੁਲ ਜੈਡ ਬਲੈਕ ਸੀ ਇਸੇ ਤਰ੍ਹਾਂ ਹੀ?
ਜੈਡ ਬਲੈਕ, ਹਾਂਜੀ, ਇਸੇ ਤਰ੍ਹਾਂ।
ਠੀਕ ਆ। 16-17 ਲੀਟਰ ਦੀ ਜਿਹੜਾ ਦੋਸਤੋ ਮਦਰ ਮਿਲਕ ਦਾ ਰਿਕਾਰਡ ਹੈਗਾ ਇਸ ਮਾਲੀ ਦੀ ਦਾ, ਤਕਰੀਬਨ ਜੰਪ ਅੱਗੇ ਲਾਉਂਦਾ ਹੈਗਾ। ਸੋ ਜਿਹੜੇ ਵੀਰ ਅੱਗੇ ਖਾਸ ਤੌਰ ਤੇ ਜੰਪ ਲਈ ਅੱਗੇ ਲੈ ਕੇ ਜਾਣਾ ਚਾਹੁੰਦੇ ਹੋਣ, ਬਰੀਡ ਪਰਪਸ ਤੇ ਕੰਮ ਵਰਕ ਕਰਨਾ ਚਾਹੁੰਦੇ ਹੋ ਤੁਸੀਂ, ਤੇ ਜ਼ਰੂਰ ਇਹ ਖਰੀਦ ਸਕਦੇ ਹੋ। ਮਾਲੀ ਬਹੁਤ ਉੱਚਾ ਲੰਬੀ ਅਵੇਲ ਦਾ ਜਿਹੜਾ ਮਾਲੀ ਹੈ ਦੋਸਤੋ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਹ ਵੇਖੋ। ਅੱਛਾ, ਇਸ ਤੋਂ ਇਲਾਵਾ ਵੀਰ ਜੀ, ਕਈ ਵਾਰ ਹੁੰਦਾ ਵੀ ਆਪਾਂ ਕਿਸਾਨ ਵੀਰ ਆਪਣੇ ਰੇਹੜੀ ਤੇ ਜੋ ਲੈਂਦੇ, ਕੋਈ ਇੱਦਾਂ ਦਾ ਕੋਈ ਰੇਹੜੀ ਤੇ ਜੋਣ ਵਾਲਾ ਕੰਮ ਤੇ ਨਹੀਂ ਸੀ?
ਨਹੀਂ ਨਹੀਂ ਨਹੀਂ, ਇਹੋ ਜਿਹਾ ਕੋਈ ਚੱਕਰ ਨਾ ਨਾ ਨਾ, ਬਸ ਇਹ ਬਸ ਇਸੇ ਵਾਸਤੇ ਰੱਖਿਆ, ਸ਼ੌਂਕੀਆ ਤੌਰ ਤੇ ਯਾਨੀ ਕਿ ਰੱਖਿਆ, ਜੰਪ ਵਾਸਤੇ ਰੱਖਿਆ।
ਕਦੀ ਐਵੇਂ ਦਾ ਕੰਮ ਨਹੀਂ ਲਿਆ ਇਹ ਤੋਂ? ਸ਼ੌਂਕੀਆ ਤੌਰ ਤੇ ਤੇ ਇਕੱਲੇ ਜੰਪ ਵਾਸਤੇ ਰੱਖਿਆ। ਅੱਛਾ, ਕੋਈ ਇਸ ਤੋਂ ਇਲਾਵਾ ਕੋਈ ਫੀਸ ਵਗੈਰਾ ਵੀ ਆਪਾਂ ਰੱਖ ਲਈਦੀ, ਕੋਈ ਫੀਸ ਵੀ ਰੱਖੀ ਸੀ ਜਾਂ ਫ੍ਰੀ ਇੱਕ ਛੱਡਿਆ ਹੋਇਆ ਜੀ?
ਨਾ ਨਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਮਤਲਬ ਕਿ ਇੱਕ ਸੇਵਾ ਦੇ ਤੌਰ ਤੇ ਫ੍ਰੀ ਆਪਾਂ।
ਸੇਵਾ ਤੌਰ ਤੇ ਬਸ, ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ। ਜਿਹੜਾ ਭੈਣ ਭਰਾ ਉਹਦਾ ਕੋਈ ਮੋੜਦੇ ਨਹੀਂ ਆਪਾਂ, ਇਹੋ ਜਿਹੀ ਗੱਲ ਨਹੀਂ ਕੋਈ।
ਠੀਕ ਹੈ ਜੀ, ਠੀਕ ਹੈ, ਠੀਕ ਆ, ਠੀਕ ਆ।
ਹਾਂਜੀ, ਫੀਸ ਵਾਲਾ ਨਹੀਂ ਕੋਈ ਗੱਲ ਨਹੀਂ।
ਸੋ ਦੋਸਤੋ, ਇਹ ਸੀਗੇ ਵੀਰ ਗੁਰਚੇਤ ਸਿੰਘ ਜੀ। ਇੱਕ ਫਿਲਹਾਲ ਜਿਹੜੇ ਆਪਣੇ ਕੋਲ ਦੋ ਐਨੀਮਲ ਸੇਲ ਆ, ਤੇ ਜਿਹੜਾ ਮਾਲੀ ਰਹਿ ਗਿਆ ਵੀਰ ਜੀ, ਇਹਦੀ ਡਿਮਾਂਡ ਕੀ ਕਰਦੇ ਹੈਗੇ ਆ, ਕਿੱਥੋਂ ਕੁ ਤੱਕ ਆਪਾਂ ਮਾਲੀ ਜਿਹੜਾ ਦੇ ਦੇਣਾ ਹੈਗਾ?
ਆ ਲੰਗਲਾ ਸੂ। ਹਾਂਜੀ, ਨਾਲ ਇਹਦਾ ਆਪਾਂ 90,000 ਰੁਪਈਆ ਡਿਮਾਂਡ ਕਰਦੇ ਹਾਂ।
ਠੀਕ ਹੈ ਜੀ,
ਠੀਕ ਹੈ ਜੀ, ਬਾਕੀ ਮਾਣ ਤਾਨ ਕਰਾਂਗੇ ਜਿਹੜਾ ਵੀ ਕੋਈ ਭੈਣ ਭਰਾ ਹੋਊਗਾ।
ਠੀਕ ਹੈ ਜੀ, ਠੀਕ ਆ।
ਹਾਂਜੀ।
90,000 ਆ ਜਿਹੜੀ ਦੋਸਤੋ ਡਿਮਾਂਡ ਆ ਇਸ ਮਾਲੀ ਦੀ। ਤੇ ਆਹ ਵੇਖੋ, ਬਿਲਕੁਲ ਬਹੁਤ ਖੂਬਸੂਰਤ ਜਿਹੜਾ ਮਾਲੀ ਆ। ਇੱਕ ਵਾਰੀ ਮੈਂ ਤੁਹਾਨੂੰ ਫੇਸ ਦਿਖਾ ਦਿੰਦਾ ਇੱਕ ਵਾਰੀ। ਅੱਖ ਬਲੈਕ ਹੈਗੀ ਆ, ਓਵਰਆਲ ਜਿਹੜਾ ਮਾਲੀ ਬਲੈਕ ਆ। ਤਕਰੀਬਨ ਬਹੁਤ ਚੰਗੀ ਸਾਂਭ ਸੰਭਾਲ ਦੇ ਵਿੱਚ ਬਾਈ ਹੋਰਾਂ ਨੇ ਸੰਭਾਲ ਕੀਤੀ ਹੈਗੀ ਹੈ। ਤੇ ਮੁੱਲ ਜਿਹੜਾ ਦੋਸਤੋ 90,000 ਰੁਪਈਆ ਡਿਮਾਂਡ ਹੈਗੀ ਆ। ਸੋ ਜਿਹੜਾ ਮੌਕੇ ਤੇ ਮਾਣ ਤਾਣ, ਜਦੋਂ ਤੁਸੀਂ ਸਲਾਹ ਬਣਾ ਕੇ ਘਰੇ ਆਏ ਤੇ ਮਾਣ ਤਾਣ ਜਿਹੜਾ ਪਸ਼ੂ ਹਰ ਇੱਕ ਦੇ ਵਿੱਚੋਂ ਜ਼ਰੂਰ ਹੋ ਜਾਂਦਾ। ਤੇ ਗੁਰਚੇਤ ਵੀਰ, ਇੱਕ ਜਿਹੜੇ ਸੰਪਰਕ ਨੰਬਰ ਜ਼ਰੂਰ ਦੱਸੀਏ।
ਮੋਬਾਈਲ ਨੰਬਰ ਹੈਗਾ 9851 94900।
ਹਾਂਜੀ, ਠੀਕ ਹੈ ਜੀ।
ਹਾਂਜੀ।
WhatsApp ਵਗੈਰਾ ਵੀ ਚੱਲਦਾ ਨਾ ਇੱਥੇ?
ਹਾਂਜੀ, WhatsApp ਵਗੈਰਾ ਵੀ ਚੱਲਦਾ।
ਠੀਕ ਹੈ। ਸੋ ਦੋਸਤੋ, ਇਹ ਸਨ ਵੀਰ ਗੁਰਚੇਤ ਜੀ, ਪਿੰਡ ਮਾੜੀ ਉਦੋਕੇ, ਮਾੜੀ ਕੰਬੋ ਕੇ ਬਿਲਕੁਲ ਨਾਲ ਪਿੰਡ ਆ ਦੋਸਤੋ, ਭਿੱਖੀਵਿੰਡ ਏਰੀਆ ਹੈਗਾ। ਸੋ ਤੁਸੀਂ ਵਿਜ਼ਿਟ ਕਰ ਸਕਦੇ ਹੋ ਪਿੰਡ ਦੇ ਵਿੱਚ। ਪਿੰਡ ਦੇ ਵਿੱਚ ਪਹੁੰਚ ਕੇ ਤੁਸੀਂ ਦੋਨੋਂ ਐਨੀਮਲ ਜਿਹੜੇ ਦੋਸਤੋ ਨਿਰਖ ਪਰਖ ਕਰ ਸਕਦੇ ਹੋ। ਝੋਟੀ ਦੀ ਵੀ ਤੁਸੀਂ ਨਿਰਖ ਪਰਖ ਕਰਕੇ, ਤਸੱਲੀ ਕਰਕੇ ਦੋਸਤੋ, ਤਿੱਪ ਕੇ, ਸੂਣ ਦਾ ਹਜੇ ਸਮਾਂ ਥੋੜ੍ਹਾ ਜਿਹਾ ਪਿਆ ਹੈਗਾ, ਬਾਕੀ ਤੁਸੀਂ ਤਿੱਪ ਕੇ ਤਸੱਲੀ ਕਰਕੇ ਐਨੀਮਲ ਲੈ ਕੇ ਜਾ ਸਕਦੇ ਹੋ। ਚੰਗੇ ਮਿਲਕ ਵਾਲੀ ਦੋਸਤੋ ਇਹ ਜਿਹੜੀ ਝੋਟੀ ਹੈਗੀ ਵੀਰ ਹੁਣਾਂ ਦੇ ਕੋਲ। ਤੇ ਸੰਪਰਕ ਨੰਬਰ ਦੋਸਤੋ ਮੈਂ ਵੀਡੀਓ ਦੇ ਬਿਲਕੁਲ ਨੀਚੇ ਵਾਲੇ ਪਾਸੇ ਚੱਲਦੇ ਕਰ ਦਿੰਦੇ ਹਾਂ, ਸੰਪਰਕ ਕਰਕੇ ਤੁਸੀਂ ਗੱਲਬਾਤ ਵੀਰ ਹੁਣਾਂ ਨਾਲ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।